ਕੀ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਇੰਚਾਰਜ ਆਪਣੀ ਨਿੱਜੀ ਗੱਡੀ ਤੇ ਲਿਖ ਸਕਦਾ ਹੈ police?
ਹੁਣ ਜੋ ਮਰਜ਼ੀ ਲਾ ਕੇ ਬਣਾ ਲਓ ਜੀ, ਉਹਦੇ ਚ ਕੀ ਹੈ? AI ਨਾਲ ਜੋ ਮਰਜ਼ੀ ਕਰ ਲਓ ਜੀ।
ਚਲਦੀ ਗੱਡੀ ਦਾ ਵੀਡੀਓ ਹੈ ਗਿੱਲ ਸਾਹਿਬ ਉਹ।
ਮੈਂ ਕਹਿੰਦਾ ਤੁਸੀਂ ਜੋ ਮਰਜ਼ੀ ਲਾ ਲਓ ਜੀ।
ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲੇ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸ਼੍ਰੋਮਣੀ ਅਕਾਲੀ ਦਲ 100 ਸਾਲ ਪੁਰਾਣੀ ਪਾਰਟੀ, ਉਸ ਪਾਰਟੀ ਦੇ ਲੰਮਾ ਸਮਾਂ ਪ੍ਰਧਾਨ ਰਹੇ ਪ੍ਰਕਾਸ਼ ਸਿੰਘ ਬਾਦਲ ਸਵਰਗਵਾਸੀ, Punjab ਦੇ 5 ਵਾਰ ਮੁੱਖ ਮੰਤਰੀ ਰਹੇ। ਉਸ ਪਾਰਟੀ ਦੇ ਹੀ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਰਹੇ Punjab ਦੇ। 2007 ਤੋਂ ਲੈ ਕੇ 2017 ਤੱਕ ਇਸ ਪਾਰਟੀ ਦੀ ਸਰਕਾਰ ਸੀ। ਅੱਜ ਕੱਲ੍ਹ ਸਭ ਜਾਣਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਹੈ ਔਰ ਜੇ ਇਹਨਾਂ ਦੇ ਵਿਧਾਇਕਾਂ ਦੀ ਗੱਲ ਕਰੋ ਤਾਂ 2 ਵਿਧਾਇਕ ਹੀ ਬਚੇ ਨੇ। ਪਹਿਲਾਂ 3 ਸੀਗੇ, ਇੱਕ ਛੱਡ ਗਏ, ਉਸ ਤੋਂ ਬਾਅਦ 2 ਬਚੇ ਨੇ, ਗਨੀਵ ਕੌਰ ਮਜੀਠੀਆ ਤੇ ਮਨਪ੍ਰੀਤ ਸਿੰਘ ਇਆਲੀ। ਸੋ ਸਵਾਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਇੰਚਾਰਜ, ਹਾਲਾਂਕਿ ਜਿਹੜਾ ਹਲਕਾ ਇੰਚਾਰਜ ਦਾ ਕਨਸੈਪਟ ਆਇਆ ਸੀ ਸ਼੍ਰੋਮਣੀ ਅਕਾਲੀ ਦਲ ਹੀ ਲੈ ਕੇ ਆਈ ਸੀਗੀ, ਹੋਰ ਕਿਸੇ ਪਾਰਟੀ ਸ਼ਾਇਦ ਨਹੀਂ ਵੀ ਹੈਗਾ ਇਹ, ਤੇ ਉਹ ਆਪਣੇ ਆਗੂਆਂ ਨੂੰ ਕਿਸੇ ਨੂੰ ਪ੍ਰਧਾਨ, ਕਿਸੇ ਨੂੰ ਸੈਕਟਰੀ ਤੇ ਹੋਰ ਜਿਹੜੇ ਕੋਈ ਆਗੂ ਹੁੰਦੇ ਸੀ ਕਿਸੇ ਨੂੰ ਹਲਕਾ ਇੰਚਾਰਜ ਲਗਾ ਦਿੰਦੇ ਸੀ। ਗੱਲ ਕਰ ਰਹੇ ਹਾਂ ਖਰੜ ਵਿਧਾਨ ਸਭਾ ਹਲਕੇ ਦੀ। ਖਰੜ ਵਿਧਾਨ ਸਭਾ ਹਲਕੇ ਦੇ ਜਿਹੜੇ ਇੰਚਾਰਜ ਨੇ ਰਣਜੀਤ ਸਿੰਘ ਗਿੱਲ ਨੇ, ਰਾਣਾ ਗਿੱਲ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ। ਇਹ ਉਹੀ ਰਾਣਾ ਗਿੱਲ ਨੇ ਜਿਹੜੇ Gillco group mega housing project company ਹੈ ਉਹਦੇ ਮਾਲਕ ਨੇ ਔਰ ਕੁਝ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ। ਵਿਧਾਨ ਸਭਾ ਦੀ ਇਹਨਾਂ ਨੇ ਚੋਣ ਵੀ ਲੜੀ ਸੀਗੀ, ਅਨਮੋਲ ਗਗਨ ਮਾਨ ਦੇ ਖਿਲਾਫ, ਖੈਰ ਸਫਲਤਾ ਨਹੀਂ ਮਿਲੀ ਸੀ। ਸੋ ਇਹ ਸ਼੍ਰੋਮਣੀ ਅਕਾਲੀ ਦਲ ਦਾ ਆਗੂ ਆਪਣੀ ਨਿੱਜੀ ਗੱਡੀ ਤੇ police ਲਿਖ ਕੇ ਚੱਲਦਾ ਤੇ ਬਕਾਇਦਾ red light ਵੀ ਗੱਡੀ ਦੇ ਵਿੱਚ ਲੱਗੀ ਹੋਈ ਹੈ, ਜਿੱਥੇ ਲੋੜ ਪਈ ਤਾਂ ਲਾਈਟ ਵੀ ਲਾ ਲਈ। ਤੁਸੀਂ ਦਰਸ਼ਕੋ ਇਹ ਦੱਸਣਾ ਹੈ ਕਿ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਹਲਕਾ ਇੰਚਾਰਜ ਜਿਹੜਾ ਅੱਜ ਤੱਕ ਕਿਸੇ ਸੰਵਿਧਾਨਕ ਤਾਕਤ ਦੇ ਵਿੱਚ ਨਹੀਂ ਰਿਹਾ, ਕੋਈ ਰਾਜਨੀਤਿਕ ਤਾਕਤ ਦੇ ਵਿੱਚ ਨਹੀਂ ਰਿਹਾ, ਸੰਵਿਧਾਨਕ ਤੌਰ ਤੇ ਪੋਲੀਟੀਕਲ ਲੈਵਲ ਤੇ ਹੋਏਗੀ, ਪਾਰਟੀ ਲੈਵਲ ਤੇ, ਉਹ ਆਪਣੀ ਨਿੱਜੀ ਗੱਡੀ ਤੇ ਇਸ ਤਰ੍ਹਾਂ ਲਿਖ ਸਕਦਾ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਆ ਵੀਡੀਓ ਵੀ ਤੁਸੀਂ ਦੇਖ ਰਹੇ ਹੋ ਗੱਡੀ ਤੇ ਕੀ ਲਿਖਿਆ ਹੋਇਆ, red light ਵੀ ਅੰਦਰ ਤੁਹਾਨੂੰ ਨਜ਼ਰ ਆ ਰਹੀ ਹੈ। ਸੋ ਤੁਸੀਂ ਦੇਖਿਆ, ਹੁਣ ਤੁਹਾਨੂੰ ਅਸੀਂ ਦਸਤਾਵੇਜ਼ੀ ਸਬੂਤ ਦਿਖਾਉਂਦੇ ਹਾਂ। ਗੱਡੀ ਕੀ ਹੈ, ਕੈਮਰਾਮੈਨ ਨੂੰ ਕਹੂੰਗਾ ਕਲੋਜ਼ ਅਪ ਕਰਕੇ ਦਿਖਾਣਗੇ। PB 65 BH 9197, ਇਹ ਗੱਡੀ ਹੈ ਜਿਹੜੀ ਕਿ Scorpio ਕਲਾਸਿਕ S11 MT 7S ਇਹ ਗੱਡੀ ਹੈ। ਔਰ ਜੇਕਰ ਗੱਡੀ ਕਿਹਦੇ ਨਾਂ ਤੇ ਹੈ? Gillco Developers and Builders Private Limited. June 2024 model ਦੀ ਇਹ ਗੱਡੀ ਹੈ। ਰਜਿਸਟ੍ਰੇਸ਼ਨ ਡੇਟ ਕੀ ਹੈ? 11 ਜੂਨ 2024, ਭਾਵ ਇਹਨੂੰ 1 ਸਾਲ ਹੀ ਹੋਇਆ। ਓਨਰਸ਼ਿਪ ਡਿਟੇਲ ਔਰ ਕਿੱਥੇ ਹੈ ਰਜਿਸਟਰਡ? RTO Sahibzada Ajit Singh Nagar, Punjab. Online ਜੇਕਰ ਤੁਸੀਂ ਇਸ ਨੰਬਰ ਦਾ PB 65BH 9197 Scorpio classes ਲਿਖਿਆ ਹੋਇਆ, ਇਸ ਤੇ ਸਟੇਟਸ ਚੈੱਕ ਕਰੋ ਤਾਂ ਮਾਈ ਵਹੀਕਲ ਦੀ ਐਪ ਦੀ ਡਿਟੇਲ 'ਚ ਜਾ ਕੇ ਤਾਂ ਡਿਟੇਲ ਨਿਕਲਦੀ ਹੈ ਵੀ ਇਹ Gillco ਗਰੁੱਪ ਦੇ ਨਾਂ ਤੇ ਗੱਡੀ ਹੈ। ਔਰ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਤੇ ਬਕਾਇਦਾ police ਲਿਖਿਆ ਹੋਇਆ, ਭਾਵ ਇਹ ਇੱਕ ਬਿਲਡਰ ਕੰਪਨੀ ਦੀ ਨਾਮ ਤੇ ਹੈ ਗੱਡੀ, ਕਿਸੇ ਇੰਡੀਵਿਜੂਅਲ ਬੰਦੇ ਦੇ ਨਾਮ ਤੇ ਨਹੀਂ ਹੈ। ਤਾਂ ਗੱਡੀ ਤੇ police ਲਿਖਿਆ ਹੋਇਆ, ਭਾਵ ਕੀ ਇਹ ਗੱਡੀ police ਮਹਿਕਮੇ ਦੀ ਹੈ? ਸਵਾਲ ਤਾਂ ਖੜਾ ਹੋਏਗਾ। police ਦੇਖ ਕੇ ਬੰਦਾ ਹੀ ਸਮਝਦਾ ਕਿ police ਮਹਿਕਮੇ ਦੀ ਗੱਡੀ ਹੋਏਗੀ, ਪਰ ਉਹਨਾਂ ਦੀ ਨਹੀਂ ਹੈਗੀ ਹੈ। ਇਸ ਬਾਰੇ ਅਸੀਂ ਬਕਾਇਦਾ ਆਨਲਾਈਨ ਡਿਟੇਲ ਚੈੱਕ ਕੀਤੀ। ਫਿਰ ਅਸੀਂ ਅੱਜ 1 ਜੁਲਾਈ 2025 ਹੈ, RTO ਦਫ਼ਤਰ ਮੋਹਾਲੀ ਗਏ। ਰਾਜਪਾਲ ਸਿੰਘ ਸੇਖੋਂ PCS ਅਧਿਕਾਰੀ ਨੇ ਮੋਹਾਲੀ ਦੇ, ਉਹਨਾਂ ਨੂੰ ਜਾ ਕੇ ਮਿਲੇ। ਉਹਨਾਂ ਨੇ ਦਫ਼ਤਰ ਦੇ ਵਿੱਚ ਉਹਨਾਂ ਦੀ ਪਰਮਿਸ਼ਨ ਨਾਲ ਰਿਕਾਰਡ ਜਦੋਂ ਚੈੱਕ ਕੀਤਾ ਗਿਆ ਤਾਂ ਆਇਆ ਕਿ Gillco ਗਰੁੱਪ ਦੇ ਨਾਂ ਤੇ ਹੀ ਹੈ। ਇਸ ਤੋਂ ਬਾਅਦ ਅਸੀਂ ਗਏ police ਦੇ ਕੋਲ। ਕੰਮ ਜਿਹੜਾ ਹੁੰਦਾ ਹੈ ADGP security ਦਾ ਹੁੰਦਾ ਹੈ। ਕਿਸੇ ਨੂੰ ਸਿਕਿਉਰਿਟੀ ਦੇਣੀ ਹੋਵੇ, ਕਿਸੇ ਨੂੰ ਕੋਈ ਗੱਡੀਆਂ ਦੇਣੀਆਂ ਹੋਣ ਸਿਕਿਉਰਿਟੀ ਨਾਲ ਜੁੜੀਆਂ ਹੋਈਆਂ, ਐਸਕੌਰਟ ਦੇਣੀ ਹੋਵੇ, ਪਾਇਲਟ ਦੇਣੀ ਹੋਵੇ, ਤਾਂ ਉਹ ਅੱਗੇ ਜ਼ਿਲ੍ਹਾ police ਨੂੰ ਇਹਦੇ ਹੁਕਮ ਕਰਦੇ ਹੁੰਦੇ ਨੇ ਤੇ ਜ਼ਿਲ੍ਹਾ police ਲੈਵਲ ਤੇ ਇਹ SP headquarter ਦਾ ਕੰਮ ਹੁੰਦਾ ਹੈ। ਫਿਰ ਅਸੀਂ ਅੱਜ SP headquarter Mohali Sahibzada Ajit Singh Nagar Ramandeep Singh ਉਹਨਾਂ ਕੋਲ ਗਏ। ਉਹਨਾਂ ਜਾ ਕੇ ਪੁੱਛਿਆ ਵੀ ਇਹ ਗੱਡੀ ਜਿਹੜੀ ਹੈ ਇਹ ਆਪਣਾ police ਲਿਖਿਆ ਹੋਇਆ ਹੈ, ਤੇ ਜਦੋਂ ਗਨਮੈਨਾਂ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਗਨਮੈਨ ਜਿਹੜੇ ਨੇ ਰਾਣਾ ਗਿੱਲ ਉਹਨਾਂ ਨੇ, ਰਣਜੀਤ ਗਿੱਲ ਉਹਨਾਂ ਨੇ ਪੇਡ ਲਿੱਤੇ ਹੋਏ ਨੇ, ਭਾਵ ਬਕਾਇਦਾ ਉਹ Punjab police ਨੂੰ ਨਿਯਮ ਅਤੇ ਕਾਨੂੰਨ ਅਨੁਸਾਰ ਉਹਦੀ ਪੇਮੈਂਟ ਕਰਦੇ ਨੇ, ਉਹਦੀ ਅਦਾਇਗੀ ਕਰਦੇ ਨੇ, ਉਹ ਗਨਮੈਨ ਮਿਲੇ ਹੋਏ ਨੇ। ਪਰ ਜਦੋਂ SP headquarter Ramandeep Singh ਉਹਨਾਂ ਨੂੰ ਇਹ ਸਵਾਲ ਪੁੱਛਿਆ ਗਿਆ ਕਿ ਇਹ ਗੱਡੀ ਤੇ police ਲਿਖਿਆ ਹੋਇਆ ਹੈ ਔਰ ਗੱਡੀ Gillco ਗਰੁੱਪ ਦੇ ਨਾਂ ਤੇ ਹੈ, RTO ਦਾ ਰਿਕਾਰਡ ਕਹਿੰਦਾ ਹੈ, ਤਾਂ ਕਹਿੰਦੇ ਇਸ ਬਾਰੇ ਅਸੀਂ ਸੰਬੰਧਿਤ ਜਿਹੜੇ ਆਫੀਸਰ ਇੰਚਾਰਜ ਨੇ ਉਹਨਾਂ ਤੋਂ ਚੈੱਕ ਕਰਵਾਵਾਂਗੇ ਕਿ ਇਸ ਦੀ ਵਜ੍ਹਾ ਕੀ ਹੈ ਜਾਂ ਇਹਦੀ ਹਕੀਕਤ ਕੀ ਹੈ। ਅਸੀਂ ਬਾਰ-ਬਾਰ ਦਰਸ਼ਕਾਂ ਨੂੰ ਦੱਸ ਰਹੇ ਹਾਂ ਵੀ RTO ਦਫ਼ਤਰ ਕਹਿੰਦਾ ਹੈ ਕਿ Gillco ਗਰੁੱਪ ਦੇ ਨਾਂ ਤੇ ਹੈ। police ਗੱਡੀ ਤੇ ਤੁਸੀਂ ਵੀਡੀਓ ਵੀ ਦੇਖ ਰਹੇ ਹੋ, ਤਸਵੀਰਾਂ ਦੇਖ ਰਹੇ ਹੋ, police ਵੀ ਇਸ ਤੇ ਜਿਹੜਾ ਲਿਖਿਆ ਹੋਇਆ ਹੈ ਤੇ red light ਵੀ ਪਈ ਹੈ। ਸੋ ਉਸ ਤੋਂ ਬਾਅਦ ਅਸੀਂ ਇੱਕ ਵਾਰੀ ਫੇਰ ਰਣਜੀਤ ਗਿੱਲ ਉਹਨਾਂ ਨੂੰ ਕਾਲ ਲਾ ਰਹੇ ਹਾਂ। ਉਹਨਾਂ ਦਾ ਪੱਖ ਲੈਣਾ ਵੀ ਸਾਡਾ ਇੱਕ ਡਿਊਟੀ ਬਣਦੀ ਹੈ ਵੀ ਉਹ ਕਹਿਣਾ ਕੀ ਚਾਹੁੰਦੇ ਨੇ ਇਸ ਮਾਮਲੇ ਤੇ। ਫੋਨ ਰਿਸੀਵ ਹੁੰਦਾ ਹੈ, ਨਹੀਂ ਹੁੰਦਾ।
ਕਾਲ ਜਾ ਰਹੀ ਹੈ ਰਣਜੀਤ ਸਿੰਘ ਗਿੱਲ ਜਿਹੜੇ ਹਲਕਾ ਇੰਚਾਰਜ ਨੇ, ਵੀ ਕੀ ਹਲਕਾ ਇੰਚਾਰਜ ਆਪਣੀ ਨਿੱਜੀ ਗੱਡੀ ਤੇ, ਪਰਸਨਲ ਗੱਡੀ ਤੇ ਜਿਹੜਾ ਲਿਖ ਸਕਦੇ ਨੇ police? ਕਿਤੇ ਨਾ ਕਿਤੇ ਇਹ ਮਾਈਲੇਜ ਲੈਣ ਦੀ ਗੱਲ ਹੈ। ਗਿੱਲ ਸਾਹਿਬ।
ਹੈਲੋ।
ਹਾਂਜੀ, ਰਣਜੀਤ ਸਿੰਘ ਗਿੱਲ ਜੀ।
ਬੋਲ ਰਹੇ ਜੀ।
ਗਿੱਲ ਸਾਹਿਬ, ਬਲਜੀਤ ਮਰਵਾਹਾ ਬੋਲ ਰਹੇ ਹਾਂ ਜੀ, On Air news channel ਤੋਂ ਗੱਲ ਕਰ ਰਹੇ ਹਾਂ ਜੀ।
ਹਾਂਜੀ ਮਰਵਾਹਾ ਸਾਹਿਬ।
ਜੀ ਗਿੱਲ ਸਾਹਿਬ, ਇੱਕ ਜਾਣਕਾਰੀ ਆਈ ਸੀ ਸਾਡੇ ਕੋਲ, ਤੁਹਾਡੀ ਐਸਕੌਰਟ ਦੇ ਵਿੱਚ ਜਿਹੜੀ scorpio ਹੈ PB 65 BH 9197।
ਹਾਂਜੀ।
ਇਹ RTO ਦਫ਼ਤਰ ਦਾ ਰਿਕਾਰਡ ਕਹਿੰਦਾ ਜੀ ਕਿ ਤੁਹਾਡੀ ਕੰਪਨੀ ਦੇ ਨਾਂ ਤੇ ਹੈ ਗੱਡੀ, ਇਹ Gillco Developer and Builders Private Limited ਦੇ ਨਾਂ ਤੇ ਹੈ।
ਹਾਂਜੀ ਹਾਂਜੀ।
ਇਸ ਗੱਡੀ ਤੇ ਤੁਸੀਂ police ਲਿਖਿਆ ਹੋਇਆ ਤੇ red light ਵੀ ਵਿੱਚ ਰੱਖੀ ਹੋਈ ਹੈ।
ਨਹੀਂ ਲਿਖਿਆ, ਚੈੱਕ ਕਰ ਲਓ ਜੀ ਆ ਕੇ।
ਪਿਆ ਜੀ ਮੇਰੇ ਕੋਲ ਵੀਡੀਓ ਵੀ ਪਿਆ, ਤਸਵੀਰ ਵੀ ਪਈ ਹੈ ਜਿਸ 'ਚ police ਲਿਖਿਆ ਹੋਇਆ ਹੈ।
ਨਾ ਜੀ ਨਾ, ਕਿਸੇ ਨੇ ਹੁਣ ਕਿਵੇਂ ਬਣਾ ਕੇ ਲਾਤੀ, ਮੇਰੇ ਕੋਲ ਖੜੀ ਗੱਡੀ ਹੁਣੇ ਦੇਖ ਲਓ।
ਰਿਕਾਰਡ ਦੇ ਮੁਤਾਬਕ, ਕਿਉਂਕਿ ਇਹ ਜਿਹੜੀ ਮੇਰੇ ਕੋਲ
ਨਾ ਜੀ, ਹੁਣੇ ਖੜੀ ਮਰਵਾਹਾ ਸਾਹਿਬ ਦੇਖੋ।
ਹਟਾਇਆ ਗਿਆ, ਪਹਿਲਾਂ ਲਿਖਿਆ ਹੋਇਆ ਸੀ।
ਮੈਂ ਕਹਿਣਾ ਜੀ ਮਰਵਾਹਾ ਸਾਹਿਬ, ਮੇਰੇ ਕੋਲੇ ਖੜੀ ਹੈ, ਤੁਸੀਂ ਆ ਕੇ ਚੈੱਕ ਕਰ ਲਓ।
ਤੇ ਜਿਹੜੀ ਮੇਰੇ ਕੋਲ ਮੈਂ ਵੀਡੀਓ ਤਸਵੀਰ ਹੈ ਉਹ ਜੇ ਮੈਂ ਤਾਂ ਆਪ ਜੀ ਨੂੰ ਦਿਖਾਵਾਂ।
ਇਹ ਹੁਣ ਕਿਵੇਂ ਲੱਗਦੀ, ਹੁਣ ਜੋ ਮਰਜ਼ੀ ਲਾ ਕੇ ਬਣਾ ਲਓ ਜੀ, ਉਹਦੇ ਚ ਕੀ ਆ।
ਚਲਦੀ ਗੱਡੀ ਦਾ ਵੀਡੀਓ ਹੈ ਗਿੱਲ ਸਾਹਿਬ ਉਹ।
ਮੈਂ ਕਹਿੰਦਾ ਤੁਸੀਂ ਜੋ ਮਰਜ਼ੀ ਲਾ ਲਓ ਜੀ, AI ਨਾਲ ਜੋ ਮਰਜ਼ੀ ਕਰ ਲਓ ਜੀ।
ਮਤਲਬ ਤੁਸੀਂ ਕੀ
ਮੇਰੇ ਕੋਲ ਖੜੀ ਹੈ ਬ੍ਰਦਰ, ਆ ਜਾ ਦੇਖ ਲਓ।
ਇਹ ਮੰਨ ਸਕਦੇ ਹੋ ਤੁਸੀਂ ਕਿਸੇ ਨੇ ਲਿਖਤੇ ਹੋਣਾ AI ਨਾਲ?
ਹੈ ਜੀ।
ਤੁਸੀਂ ਇਹ ਕਹਿੰਦੇ ਹੋ ਵੀ ਕਿਸੇ ਨੇ
ਹੁਣ ਖਬਰ ਕੀ ਹੈ ਜੀ, ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ, ਮੇਰੇ ਤਾਂ ਨਾਲ ਖੜੀ ਹੈ ਜੀ ਗੱਡੀ, ਦੇਖ ਲਓ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਓਕੇ
ਸੋ ਤੁਸੀਂ ਸੁਣਿਆ, ਰਣਜੀਤ ਸਿੰਘ ਗਿੱਲ, Gillco group ਦੇ ਮਾਲਕ ਕਹਿ ਰਹੇ ਨੇ ਕਿ AI ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਹੈ, ਟੈਕਨੋਲੋਜੀ ਹੈ, ਕਿਸੇ ਨੇ ਲਿਖ ਦਿੱਤਾ ਹੋਣਾ। ਕਾਰ ਮੇਰੇ ਕੋਲ ਆ ਕੇ ਖੜੀ ਹੈ, ਤੁਸੀਂ ਆ ਕੇ ਵੇਖ ਲਓ, ਇਸ ਤੇ police ਬਿਲਕੁਲ ਨਹੀਂ ਲਿਖਿਆ ਹੋਇਆ ਤੇ ਮੈਂ ਕੋਈ ਇਦਾਂ ਦੀ ਦੁਰਵਰਤੋਂ, ਮਿਸਯੂਜ਼ ਜਿਹੜਾ ਹੈਗਾ ਨਹੀਂ ਕਰ ਰਿਹਾ। ਸੋ ਫੈਸਲਾ ਤੁਸੀਂ ਕਰਿਓ ਇਹ ਵੀਡੀਓ ਦੇਖ ਕੇ, ਤਸਵੀਰਾਂ ਦੇਖ ਕੇ, ਕਿ ਇਹ AI ਹੈ ਜਾਂ ਇਹ ਰਣਜੀਤ ਸਿੰਘ ਗਿੱਲ ਉਹਨਾਂ ਤੱਕ ਇਹ ਗੱਲ ਪਹੁੰਚ ਗਈ ਕਿ ਉਹਨਾਂ ਵੱਲੋਂ ਜੋ ਇਹ ਹਰਕਤ ਕੀਤੀ ਗਈ ਹੈ ਉਹ ਜਨਤਕ ਹੋਣ ਜਾ ਰਹੀ ਹੈ ਮੀਡੀਆ 'ਚ ਤੇ ਉਹਨਾਂ ਨੇ ਤੁਰੰਤ police ਹਟਾ ਦਿੱਤਾ। ਫੈਸਲਾ ਤੁਸੀਂ ਦਿਓ, ਕਮੈਂਟਸ 'ਚ ਜ਼ਰੂਰ ਕਰਿਓ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।